ਇੰਜਣ ਗੇਅਰ ਦੀ ਇੰਨੀ ਤਸੱਲੀ ਆ ਸਕਦੀ ਅਗਲਾ ਵਾਹ ਕੇ ਲੋਡ ਤੇ ਲਾ ਕੇ ਲੈ ਜੇ। ਜੇ ਆਪਣਾ ਸੌਦਾ ਹੋ ਗਿਆ, ਅਗਲੇ ਦੇ ਘਰੇ ਤੱਕ ਵੀ ਗਾਰੰਟੀ ਆ। ਘਰੇ ਜਾ ਕੇ ਵੀ ਅਗਲਾ ਲੋਡ ਤੇ ਲਾਉਂਦਾ, ਨਹੀਂ ਕੰਮ ਕਰਦਾ, ਆਪਣਾ ਟਰੈਕਟਰ ਵਾਪਸ ਕਢਾ ਜਾ, ਆਪਦੇ ਪੈਸੇ ਲੈ ਜੇ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਫਿਰ ਪਹੁੰਚੇ ਬਰਨਾਲੇ ਬਾਬਾ ਜੀ ਕੋਲੇ ਤੇ ਅੱਜ ਤੁਹਾਨੂੰ ਕੋਕਾ ਪੀਸ ਟਰੈਕਟਰ ਦਿਖਾਵਾਂਗੇ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਆਇਆਂ ਨੂੰ ਜੀ।
ਜੀ ਆਇਆਂ ਨੂੰ ਬਾਬਾ ਜੀ। ਕਿੰਨੇ ਟਰੈਕਟਰ ਨੇ ਬਾਬਾ ਜੀ?
ਅੱਜ ਆਪਣੇ ਕੋਲੇ ਤਿੰਨ ਟਰੈਕਟਰ ਨੇ ਜੀ।
ਠੀਕ ਆ ਜੀ। ਜੇ ਗੱਲਬਾਤ ਕਰੀਏ ਇੰਜਨ ਗੇਅਰ ਦੇ ਜੀ?
ਇੰਜਣ ਗੇਅਰ ਦੀ ਇੰਨੀ ਤਸੱਲੀ ਆ ਸਕਦੀ ਅਗਲਾ ਵਾਹ ਕੇ ਲੋਡ ਤੇ ਲਾ ਕੇ ਲੈ ਜੇ। ਜੇ ਆਪਣਾ ਸੌਦਾ ਹੋ ਗਿਆ, ਅਗਲੇ ਦੇ ਘਰੇ ਤੱਕ ਵੀ ਗਾਰੰਟੀ ਆ। ਘਰੇ ਜਾ ਕੇ ਵੀ ਅਗਲਾ ਲੋਡ ਤੇ ਲਾਉਂਦਾ, ਨਹੀਂ ਕੰਮ ਕਰਦਾ, ਆਪਣਾ ਟਰੈਕਟਰ ਵਾਪਸ ਕਢਾ ਜਾ, ਆਪਦੇ ਪੈਸੇ ਲੈ ਜੇ।
ਠੀਕ ਹੈ, ਲਓ ਵੀ।
ਘਰੇ ਜਾ ਕੇ ਵੀ।
ਫੁੱਲ ਗਾਰੰਟੀ ਹੈਗੀ। ਜੇ ਗੱਲਬਾਤ ਕਰੀਏ ਬਾਬਾ ਜੀ, ਕਿੰਨਾ ਕੁ ਪੁਰਾਣਾ ਕੰਮ ਆਪਣਾ?
ਮੈਂ ਘੱਟੋ ਘੱਟ ਸਨ 90 ਦਾ ਕੰਮ ਕਰਦਾ। ਮੈਨੂੰ ਕੰਮ ਹੋ ਗਏ ਕੰਮ ਕਰਦੇ ਨੂੰ 35 ਸਾਲ, 34 35 ਸਾਲ ਹੋ ਗਏ। ਮੈਂ ਸਵਰਾਜ ਟਰੈਕਟਰ ਹੀ ਲੈਣਾ, ਹੋਰ ਟਰੈਕਟਰ ਨਹੀਂ ਲੈਂਦਾ।
ਪੁਰਾਣੇ ਖੁੰਡ ਹੋ ਗਏ ਜਾਣਾ ਬਾਬਾ ਜੀ।
ਯਾਨੀ ਟਰੈਕਟਰ ਸਵਰਾਜ ਹੀ ਲੈਣਾ। ਮੈਂ ਹੋਰ ਸਵਰਾਜ ਤੋਂ ਬਿਨਾਂ ਕੋਈ ਟਰੈਕਟਰ ਨਹੀਂ ਲੈਂਦਾ।
ਠੀਕ ਆ ਜੀ। ਸਵਰਾਜਾਂ ਦੇ ਕਿੰਗ ਹੀ ਆ।
ਸਵਰਾਜ ਲੈਣਾ ਬਸ, ਸਵਰਾਜ ਤੋਂ ਬਿਨਾਂ ਟਰੈਕਟਰ ਨਹੀਂ ਲੈਂਦਾ। ਸਾਰੇ ਕਹਿੰਦੇ ਨੇ ਬਾਬਾ ਸਵਰਾਜ ਵਾਲਾ।
ਠੀਕ ਆ ਜੀ।
ਤਲਵੰਡੀ ਸਾਹਿਬੋ ਵੀ ਸਾਰੇ ਜਿੱਥੇ ਜਾਣਾ।
ਠੀਕ ਆ ਬਾਬਾ ਜੀ।
ਸਵਰਾਜ ਹੀ ਲੈਣਾ।
ਤੇ ਮੇਨ ਲੋਕੇਸ਼ਨ ਆਪਾਂ ਕਿੱਥੇ ਖੜੇ ਬਾਬਾ ਜੀ?
ਮੇਨ ਤਰਕਸ਼ੀਲ ਚੌਂਕ ਦੇ ਨਾਲ ਪੱਤੀ ਰੋਡ ਆ। ਪੱਤੀ ਰੋਡ ਤੇ ਮੇਰਾ ਭਰਾ ਹੈ ਮਿੱਠੂ, ਮਿੱਠੂ ਦਾ ਆਰਾ ਮਸ਼ਹੂਰ ਆ। ਵਿੱਚ ਸਾਡੀ ਸੋਫਿਆਂ ਦੀ ਫੈਕਟਰੀ ਵੀ ਇੱਥੇ, ਜੇ ਕਿਸੇ ਨੇ ਸੋਫੇ ਲੈਣ ਉਹ ਵੀ ਦਰਸ਼ਨ ਕਰਨ, ਇੱਥੇ ਦਿਖਾ ਦਿਓ। ਆਹ ਸੋਫਿਆਂ ਦੀ ਫੈਕਟਰੀ ਆ, ਪੱਤੀ ਰੋਡ ਤੇ ਆਰਾ ਮਸ਼ਹੂਰ ਆ, ਗੁਰਦੁਆਰਾ ਸ਼ਹੀਦ ਸਿੰਘਾਂ ਵਾਲਾ ਪੱਤੀ।
ਸੇਖਵਾਂ ਪੱਤੀ।
ਪੱਤੀ ਸੇਖਵਾਂ ਰੋਡ, ਗੁਰਦੁਆਰਾ ਸ਼ਹੀਦ ਸਿੰਘਾਂ ਵਾਲਾ।
ਠੀਕ ਆ ਜੀ।
ਮਿੱਠੂ ਦਾ ਆਰਾ।
ਠੀਕ ਆ।
ਮਸ਼ਹੂਰ ਆ। ਤਰਕਸ਼ੀਲ ਚੌਂਕ ਤੋਂ ਸਾਰਾ 10 ਮਿੰਟਾਂ ਦਾ ਰਾਹ ਪੈਦਲ ਤੁਰ ਕੇ, ਬੱਸ ਸਟੈਂਡ ਦੇ ਵਿੱਚੋਂ ਵੀ ਸਾਰਾ 15-20 ਮਿੰਟਾਂ ਦਾ ਰਾਹ, ਕੋਲ ਹੀ ਬੱਸ ਸਟੈਂਡ ਆਪਣਾ।
ਠੀਕ ਆ ਬਾਪੂ ਜੀ। ਚਲੋ ਵੀ ਵੀਡੀਓ ਸਟਾਰਟ ਕਰ ਦਿਆਂਗੇ ਆਪਾਂ ਸਵਰਾਜ 855 ਤੋਂ। ਦੱਸੋ ਬਾਪੂ ਜੀ, ਇਹ ਕਿੰਨੇ ਮਾਡਲ ਆ?
ਇਹ 2002 ਮਾਡਲ ਹੈ ਜੀ।
ਠੀਕ ਆ ਜੀ।
ਸਾਰਾ ਓਰੀਜਨਲ ਟਰੈਕਟਰ ਹੈ ਇਹ। BKT ਦੇ ਟਾਇਰ ਇਹਦੇ ਚਾਰੇ 60 ਪੈਸੇ ਨੇ, ਇੰਜਣ ਗੇਅਰ ਦਾ ਓਕੇ ਹੈ।
ਠੀਕ ਆ ਜੀ। ਤੇ ਗੋਲੇ ਜ਼ਿਆਦਾ ਡੀਲੈਕਸ ਮਾਡਲ ਵਾਲਾ।
ਡੀਲੈਕਸ ਮਾਡਲ ਟਰੈਕਟਰ ਹੈ ਇਹ।
ਠੀਕ ਆ ਜੀ।
ਪਾਈਪ ਵਾਲੇ ਹਿੱਸੇ ਵਾਲਾ ਟਰੈਕਟਰ ਹੈ, 340 ਚੱਕਰਾਂ ਵਾਲਾ ਟਰੈਕਟਰ ਹੈ। ਸਾਰਾ ਓਰੀਜਨਲ ਟਰੈਕਟਰ, ਸਕਦੀ ਅਗਲਾ ਵਾਹ ਕੇ ਲੈ ਜੀ।
ਠੀਕ ਆ ਜੀ।
BKT ਦੇ ਚਾਰੇ ਟਾਇਰ 60 ਪੈਸੇ।
ਰੰਗ ਪੇਂਟ ਦਾ ਓਰੀਜਨਲ ਆ ਬਾਪੂ ਜੀ?
ਓਰੀਜਨਲ ਆ ਜੀ। ਆਹ ਦੇਖੋ, ਆਹ ਦੇਖੋ ਸਾਰੇ, ਆਹ ਜਿੰਨਾ ਹੈਗਾ, ਜਿੰਨਾ ਉਹਨਾਂ ਲਿਖਿਆ ਤੁਹਾਨੂੰ ਦਿਸੂਗਾ, ਸਾਰਾ ਓਰੀਜਨਲ ਪੇਂਟ ਹੈਗਾ।
ਠੀਕ ਆ ਜੀ।
ਹੋਇਆ ਨਹੀਂ ਹੈਗਾ ਪੇਂਟ।
ਤੇ ਮਾਡਲ ਹੈਗਾ ਸੀ ਬਾਪੂ ਜੀ ਇਹ?
2002।
ਤੇ ਡਿਮਾਂਡ ਬਾਪੂ ਜੀ?
ਡਿਮਾਂਡ ਇਹਦੀ ਦੇ ਦਿਆਂਗੇ 2,60,000 ਰੁਪਏ ਦਾ।
2 ਲੱਖ ਤੇ 60,000 ਦਾ।
60,000।
ਮਾਣ ਤਾਣ ਹੋ ਜੂ ਬਾਪੂ ਜੀ?
ਮਾਣ ਤਾਣ ਥੋੜਾ ਬੜਾ ਹੋ ਜੂ, ਬਸ ਚੰਗਾ ਟਰੈਕਟਰ ਹੈ।
ਠੀਕ ਆ ਜੀ। PB 39 ਬਾਈ ਜੀ ਨੰਬਰ ਆ ਗਿਆ। ਬਾਕੀ ਤੁਹਾਨੂੰ ਦੱਸ ਹੀ ਦਿੱਤਾ ਬਾਪੂ ਜੀ ਨੇ ਵੀ ਪੁਰਾਣਾ ਕੰਮ ਆ ਗਿਆ।
ਹਾਂ, ਸਵਰਾਜ ਹੀ ਲੈਨੇ ਆ।
ਠੀਕ ਆ ਜੀ। ਤੇ ਅੱਗੇ ਫਿਰ ਆ ਗਿਆ ਬਾਈ ਜੀ ਸਵਰਾਜ 735। ਕੰਡੀਸ਼ਨ ਚੈੱਕ ਕਰ ਲਓ ਵੀ ਟਰੈਕਟਰ ਦੀ। ਇੰਜਨ ਗੇਅਰ ਬਾਪੂ ਜੀ?
ਇੰਜਣ ਗੇਅਰ ਓਕੇ, ਇਹ ਵੀ 2002 ਮਾਡਲ ਆ। 2001 ਤੇ 2002 ਮਾਡਲ ਵਿੱਚ ਚਿੱਟੇ ਪੱਲਿਆਂ ਵਾਲੇ ਕੱਢੇ ਤੀ ਸਵਰਾਜ ਵਾਲਿਆਂ ਨੇ। ਇਹ ਜਿਹੜਾ ਚਿੱਟੇ ਪੱਲੇ ਵਾਲਾ ਟਰੈਕਟਰ ਹੈ, ਹਾਈ ਸਪੀਡ ਹੁੰਦਾ ਦੂਜੇ ਨਾਲੋਂ, ਇਹਦਾ ਤੋਰਾ ਵੱਧ ਹੈ। ਆਮ ਦੂਜੇ ਲੀਲੇ ਪੱਲੇ ਵਾਲੇ ਨਾਲੋਂ ਬਾਹਲਾ ਇਹਦਾ ਚਿੱਟੇ ਦਾ ਤੋਰਾ ਵੱਧ ਹੁੰਦਾ ਹੈ, ਹਾਈ ਸਪੀਡ ਹੁੰਦਾ ਹੈ।
ਠੀਕ ਆ ਜੀ। ਤੇ ਟਾਇਰ ਬਾਪੂ ਜੀ ਇਹਦੇ ਚੌਕੜਾ?
ਟਾਇਰ ਇਹਦੇ ਤੁਹਾਡੇ ਸਾਹਮਣੇ ਆ, ਚਾਰੇ ਟਾਇਰ 90 ਪੈਸੇ ਨੇ।
ਠੀਕ ਆ ਬਾਈ ਜੀ, ਬਾਕੀ ਦੇਖ ਸਕਦੇ ਹੋ ਬਾਈ ਜੀ।
ਬਾਕੀ ਚੰਗਾ ਟਰੈਕਟਰ ਹੈਗਾ, ਦੇਖੋ ਕਿੰਨਾ ਸਾਫ਼ ਟਰੈਕਟਰ ਹੈ।
ਬਾਡੀ ਲਾਈਨ ਦਾ ਬਾਈ ਦੇਖ ਸਕਦੇ ਹੋ, ਪੂਰਾ ਓਰੀਜਨਲ ਪਿਆ, ਸਾਫ਼ ਪਿਆ ਹੈਗਾ।
ਠੀਕ ਹੈ ਜੀ, ਕੋਈ ਲੀਕੇਜ ਨਹੀਂ।
2007-8 ਵਰਗੀ ਕੰਡੀਸ਼ਨ ਹੈ, ਸਾਰਾ ਚੰਗਾ ਟਰੈਕਟਰ ਹੈ। 2001 ਦੋ ਮਾਡਲ ਟਰੈਕਟਰ ਹੈ, ਚਿੱਟੇ ਪੱਲਿਆਂ 'ਚ ਹਾਈ ਸਪੀਡ ਟਰੈਕਟਰ ਹਾਂ।
ਜਿਵੇਂ ਹੁਣ ਕਹਿ ਲਈਏ ਨਾ, ਇਹਨਾਂ 'ਚ ਜਾਲੀਆਂ ਬਾਪੂ ਜੀ। ਸਾਦੇ ਕਟਾਈ ਚ ਆ, ਬਾਹਰ ਪੰਪ ਵਾਲਾ ਨਾ ਜੀ?
ਹਾਂ, ਬਾਹਰ ਪੰਪ ਵਾਲਾ ਹੈਗਾ, ਵਿੰਗੇ ਹਿੱਸੇ ਵਾਲਾ ਹੈਗਾ।
ਠੀਕ ਹੈ ਜੀ।
ਹਾਈ ਸਪੀਡ 'ਚ ਕੱਢੇ ਨੇ ਇਹ 2002-1 ਚ ਟਰੈਕਟਰ ਕੰਪਨੀ ਨੇ।
ਠੀਕ ਹੈ ਜੀ, 13 ਦੇ ਟਾਇਰਾਂ 'ਚ ਨਾ ਬਾਪੂ ਜੀ?
ਨਹੀਂ ਨਹੀਂ, 12 ਦੇ ਟਾਇਰ।
12 ਦੇ ਟਾਇਰ।
12 ਦੇ ਟਾਇਰ ਆਉਂਦੇ ਨੇ।
ਠੀਕ ਹੈ ਜੀ, ਤੇ ਬਠਿੰਡੇ ਦਾ ਨੰਬਰ ਹੈਗਾ।
ਹਾਂ।
ਤੇ ਡਿਮਾਂਡ ਬਾਪੂ ਜੀ ਇਹਦੀ?
ਡਿਮਾਂਡ ਇਹ ਟਰੈਕਟਰ ਆਪਾਂ ਦੇ ਦਿਆਂਗੇ ਜੀ 2,20,000 ਰੁਪਏ ਦਾ।
2 ਲੱਖ ਤੇ 20,000 ਦਾ, ਮਾਣ ਤਾਨ?
ਮਾਣ ਤਾਨ ਕਰ ਦਿਆਂਗੇ ਇਹਦਾ। ਟਰੈਕਟਰ ਚੰਗਾ, ਹੱਕ ਦੀ ਵਾਹ ਕੇ ਲੈ ਜਾ ਅਗਲਾ।
ਠੀਕ ਹੈ ਜੀ, ਚਲੋ ਵੀ ਅਗਲੇ ਟਰੈਕਟਰ ਬਾਰੇ ਗੱਲਬਾਤ ਕਰਦੇ ਹਾਂ। ਸਵਰਾਜ 735 ਇਹ ਆ ਗਿਆ, ਤੇ ਇਹ ਮਾਡਲ ਹੈਗਾ ਬਾਪੂ ਜੀ?
ਇਹ 2005 ਮਾਡਲ ਆ, ਡੀਲੈਕਸ ਮਾਡਲ ਟਰੈਕਟਰ ਹੈ ਜੀ।
ਠੀਕ ਹੈ, ਹੈਗੀ ਹੈ ਕੰਡੀਸ਼ਨ ਘੱਟੋ ਘੱਟ 7-8 ਮਾਡਲ ਤੋਂ ਪਲੱਸ ਵਾਲੀ ਮਾਡਲ ਵਾਲੀ ਕੰਡੀਸ਼ਨ ਹੈਗੀ ਹੈ ਬਾਈ।
13 ਦੇ ਟਾਇਰਾਂ 'ਚ ਟਰੈਕਟਰ ਹੈ ਜੀ ਇਹ। ਆਮ ਇਹਦੇ ਵੀ 12 ਦੇ ਆਉਂਦੇ ਨੇ, ਪਰ ਇਹਦੇ 13 ਦੇ ਟਾਇਰ ਨੇ।
ਠੀਕ ਹੈ, ਲਓ ਵੀ ਜੀ, ਇਹ 13 ਦੇ ਟਾਇਰਾਂ 'ਚ ਆ ਤੇ ਬਾਹਰ ਪੰਪ ਹੈਗਾ।
ਮੂਹਰਲੇ ਟਾਇਰ ਇਹਦੇ ਗੁੱਡੀਅਰ ਦੇ ਨੇ।
ਠੀਕ ਹੈ ਜੀ।
ਪੂਰੀ ਪਏ ਨੇ।
85 ਪੈਸੇ।
ਹਾਂ, ਚਾਰੇ ਟਾਇਰ 85 90 ਪੈਸੇ ਟਾਇਰ ਨੇ ਇਹਦੇ।
ਇੰਜਨ ਗੇਅਰ ਬਾਪੂ ਜੀ?
ਓਕੇ ਹੈ ਜੀ, ਪੂਰਾ ਚੰਗਾ ਟਰੈਕਟਰ ਹੈ।
ਠੀਕ ਹੈ ਜੀ, ਚਲੋ ਵੀ ਇਹ ਵੱਡੇ ਗੇਅਰ ਵਾਲਾ ਆ ਗਿਆ ਨਾ ਬਾਪੂ ਜੀ?
ਹਾਂ, ਵੱਡੇ ਗੇਅਰ ਵਾਲਾ ਡੀਲੈਕਸ ਮਾਡਲ।
ਠੀਕ ਹੈ ਜੀ, ਵੱਡੇ ਗੇਅਰ ਵਾਲਾ ਡੀਲਕਸ ਮਾਡਲ ਆ ਗਿਆ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਵੀ। ਡੰਡਾ ਵੀ ਫਿਰ
ਹਾਂ, ਡੰਡਾ ਸਾ ਦੇ ਦਾਂਗੇ, ਕੋਈ ਗੱਲ ਨਹੀਂ। ਡੰਡਾ ਊਂ ਆਇਆ ਤਾਂ ਵੈਸੇ ਨਾਲ ਹੈ ਨਹੀਂ ਤੇ ਆਪਾਂ ਦੇ ਦਿਆਂਗੇ।
ਠੀਕ ਹੈ, ਲਓ ਵੀ ਡੰਡਾ
ਕੋਈ ਜ਼ਿਮੀਂਦਾਰ ਨੇ ਪਾਉਣਾ ਹੁੰਦਾ, ਜ਼ਿਮੀਂਦਾਰ ਨੂੰ ਡੰਡੇ ਦੀ ਲੋੜ ਹੈ, ਡੰਡਾ ਵੀ ਆਪਾਂ ਵਧੀਆ ਦੇਵਾਂਗੇ।
ਠੀਕ ਹੈ ਬਾਈ।
ਕੋਈ ਇਹੋ ਜਿਹੀ ਗੱਲ ਨਹੀਂ। ਖੁਦ ਮੈਂ ਆਪ ਛੋਟਾ ਜ਼ਿਮੀਂਦਾਰ ਹਾਂ ਔਰ ਸਰਦਾਰ ਬਲਵੀਰ ਸਿੰਘ ਰਾਜੇਵਾਲ ਵੱਲੋਂ ਮੈਂ ਬਰਨਾਲੇ ਬਲਾਕ ਦਾ ਪ੍ਰਧਾਨ ਆ। ਮੈਂ ਆਪ ਖੁਦ ਕਿਸਾਨ ਆ। ਮੈਂ ਕਿਸਾਨ ਨੂੰ ਟਰੈਕਟਰ ਚੰਗਾ ਦਿੰਨਾ, ਕਹਿ ਕੇ ਦਿੰਨਾ।
ਠੀਕ ਹੈ ਜੀ।
ਕਿਉਂਕਿ ਕਿਸਾਨ ਨੇ ਢਿੱਡ ਬੰਨ੍ਹ ਕੇ ਪੈਸੇ ਲਾਉਣੇ ਹੁੰਦੇ ਨੇ।
ਠੀਕ ਆ ਬਾਪੂ ਜੀ।
ਢਿੱਡ ਬੰਨ੍ਹ ਕੇ ਪੈਸੇ ਲਾਉਣੇ ਹੁੰਦੇ ਨੇ। ਅਗਲੇ ਦੇ ਮਾੜਾ ਟਰੈਕਟਰ ਵਗ ਜੇ, 40-45 ਹਜ਼ਾਰ ਰੁਪਇਆ ਟਰੈਕਟਰ ਦੇ ਇੰਜਣ ਤੇ ਲੱਗ ਜਾਂਦਾ ਸਵਰਾਜ ਦੇ।
ਠੀਕ ਆ।
ਮਿਸਤਰੀ ਵੱਢ ਕੇ ਖਾ ਜਾਂਦੇ ਨੇ। ਮੈਂ ਮਾੜਾ ਟਰੈਕਟਰ ਕਿਸਾਨ ਨੂੰ ਦਿੰਦਾ ਨਹੀਂ, ਮਾੜਾ ਮੈਂ ਲੈਂਦਾ ਹੀ ਨਹੀਂ।
ਲੈਂਦੇ ਨਹੀਂ ਹੈਗੇ।
ਮਾੜਾ ਮੈਂ ਲੈਂਦਾ ਹੀ ਨਹੀਂ, ਜੇ ਮਾੜਾ ਲਊਂ ਤਾਂ ਦੇਊਂ। ਮੈਂ ਚੰਗਾ ਟਰੈਕਟਰ ਲੈਣਾ।
ਠੀਕ ਹੈ। ਠੀਕ ਹੈ ਜੀ।
ਚੰਗਾ, ਬਸ ਇਹਦੇ ਵਿੱਚੋਂ ਕੋਈ ਬਾਹਲਾ ਹੀ ਵੱਡਾ ਇਹੋ ਨਹੀਂ ਹੈਗਾ ਮਾਰਜਨ, 5-7 ਹਜ਼ਾਰ ਰੁਪਇਆ ਬਣਦਾ ਟਰੈਕਟਰ ਚੋਂ 5-7, ਕਈ ਵਾਰੀ 5-7 5-7 ਹਜ਼ਾਰ ਰੁਪਇਆ ਬਣ ਵੀ ਜਾਂਦਾ, 5-7 10 ਹਜ਼ਾਰ ਰੁਪਇਆ ਘਾਟਾ ਵੀ ਪੈ ਜਾਂਦਾ।
ਠੀਕ ਆ ਬਾਪੂ ਜੀ। ਘੁੰਮਣਾ ਵੀ ਪੈਂਦਾ ਕਈ ਵਾਰ। ਘਾਟਾ ਵੀ ਪੈ ਜਾਂਦਾ ਕਈ ਵਾਰ, ਜ਼ਿਆਦਾ ਟਾਈਮ ਖੜਦੇ।
ਹਾਂ, ਕਈ ਵਾਰ ਜ਼ਿਆਦਾ ਟਾਈਮ ਖੜੇ, ਕਈ ਵਾਰੀ ਪੂਰੇ ਵੀ ਕਰਨੇ ਪੈ ਜਾਂਦੇ ਨੇ, ਘਾਟਾ ਵੀ ਪੈ ਜਾਂਦਾ। ਬਹੁਤ ਵਾਰ ਕੀ ਆ, ਇਹਦੇ ਵਿੱਚ ਕੋਈ ਬਾਹਲਾ ਉਹ ਨਹੀਂ ਹੈਗਾ, 5-7 ਹਜ਼ਾਰ ਰੁਪਇਆ ਹੀ ਹੁੰਦਾ ਇਹ ਚ।
ਠੀਕ ਹੈ ਜੀ, ਤੇ ਇਹਦੀ ਡਿਮਾਂਡ ਹੈਗੀ ਬਾਪੂ ਜੀ?
ਹਾਂ, ਇਹਦੀ ਡਿਮਾਂਡ ਹੈਗੀ, ਆਪਾਂ ਟਰੈਕਟਰ ਇਹ ਦੇ ਦਿਆਂਗੇ ਬਾਈ ਜੀ 2,35,000 ਦਾ।
2 ਲੱਖ ਤੇ 35
ਹਾਂ, ਚੰਗਾ ਟਰੈਕਟਰ ਆ, 2005 ਮਾਡਲ ਆ, 13 ਦੇ ਟਾਇਰਾਂ ਵਾਲਾ ਟਰੈਕਟਰ ਹੈ।
ਠੀਕ ਆ ਬਾਈ। 13 ਦੇ ਟਾਇਰਾਂ ਵਾਲਾ, ਇੰਜਨ ਗੇਅਰ ਦੀ ਬਾਪੂ ਕਹਿੰਦਾ ਗਾਰੰਟੀ।
ਗਾਰੰਟੀ ਆ, ਵਾਹ ਕੇ ਲੈ ਜੇ। ਘਰ ਜੇ ਸੌਦਾ ਹੋ ਗਿਆ, ਘਰੇ ਵੀ ਟਰੈਕਟਰ ਪਾ ਕੇ ਘਰੇ ਵੀ ਜਾ ਕੇ ਅਗਲੇ ਦਾ ਕੰਮ ਨਹੀਂ ਦਿੰਦਾ, ਟਰੈਕਟਰ ਮੇਰਾ ਖੜਾ ਦੇ, ਆਪਦੇ ਰੁਪਈਏ ਲੈ ਜੇ।
ਠੀਕ ਹੈ। ਠੀਕ ਹੈ।
ਆਪਾਂ ਲਿਖ ਕੇ ਦੇ ਦਾਂਗੇ ਵੀ ਆਪਦੇ ਰੁਪਈਏ ਵਾਪਸ ਲੈ ਜੇ, ਟਰੈਕਟਰ ਮੇਰਾ ਖੜਾ ਦੇ।
ਠੀਕ ਹੈ।
ਘਰੇ ਜਾ ਕੇ ਵੀ।
ਠੀਕ ਹੈ, ਮਤਲਬ ਤਿੰਨ ਚਾਰ ਟਰੈਕਟਰ ਹੀ ਆਪਣੇ ਕੋਲ ਅਵੇਲੇਬਲ ਹੁੰਦੇ ਨੇ?
ਹਾਂ, ਤਿੰਨ ਟਰੈਕਟਰ ਲਾਈਨਾਂ ਸਵਰਾਜ ਦੀਆਂ।
ਲਾਈਨਾਂ ਸਵਰਾਜ।
ਹੋਰ ਨਹੀਂ ਕੋਈ ਲੈਂਦਾ।
ਠੀਕ ਹੈ ਜੀ, ਇਹ ਬਾਪੂ ਜੀ ਹੈਗੇ ਨੇ ਸਵਰਾਜਾਂ ਦੇ।
ਹਾਂ, ਸਵਰਾਜ ਹੀ ਲੈਣਾ, ਹੋਰ ਤੋਂ ਕੋਈ ਟਰੈਕਟਰ ਨਹੀਂ ਲੈਂਦਾ।
ਠੀਕ ਹੈ ਜੀ, ਠੀਕ ਹੈ ਬਾਪੂ ਜੀ।
ਚੰਗਾ ਜੀ, ਖਾਲਸਾ ਵਾਹਿਗੁਰੂ ਜੀ ਆਇਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ,
ਪਰ 98179 18755।
ਠੀਕ ਹੈ ਜੀ।
98179 18755 ਮੇਰਾ ਨੰਬਰ ਹੈ।
ਠੀਕ ਹੈ ਜੀ।
ਜੀ ਆਇਆਂ ਨੂੰ, ਕੋਈ ਵੀ ਕਿਸਾਨ ਆਉਂਦਾ ਸਕਦੀ ਇੱਥੋਂ, ਮੇਰੇ ਘਰੇ ਹਲ ਪਏ ਨੇ, ਵਾਹ ਕੇ ਲੈ ਜੇ।
ਠੀਕ ਹੈ ਜੀ। ਠੀਕ
ਫੇਰ ਵੀ ਤਸੱਲੀ ਆ ਮੇਰੀ ਘਰੇ ਜਾ ਕੇ ਵੀ।
ਠੀਕ ਹੈ ਜੀ, ਵੀ ਘਰ ਤੱਕ ਦੀ ਬਾਪੂ ਕਹਿੰਦਾ ਤਸੱਲੀ ਆ, ਜੇ ਕੰਮ ਨਾ ਦੇਵੇ ਨਾ ਪੈਸੇ ਲੈ ਜਾਓ ਤੇ ਠੀਕ ਹੈ ਜੀ, ਕਰ ਲਓ ਸ਼ੇਅਰ ਬਾਈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।
ਤਸੱਲੀ ਹੈ। ਫੇਰ ਵਾਪਸ ਖੜਾ ਜੀ ਟਰੈਕਟਰ ਖੜਾ ਜਾਓ।